ਦਾ ਆਪਣਾ ਨਾਮ ਦਾਸ ਕਾਇਦਾ ਮੇਰਾ ਨਾਮ ਜੁਗਲ ਕਸ਼ੋਰ ਤੇ ਰਾਣਾ ਬੰਦਰ ਦਾ ਸੇਵਕ ਹਾਂ ਜੀ ਤੇ ਅੱਜ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਇਸਤਮੌਨਿਕ ਸੀ ਬਲਾਗ ਗੁਰੂ ਰਵਿਦਾਸ ਨਵਜੁਗ ਸਵਾਲੂ ਅੱਜ 648ਵੇਂ ਜਨਮ ਦਿਨ ਦੀ ਨਗਰ ਕੀਰਤਨ ਜੀ ਸ਼ੋਭਾ ਯਾਤਰਾ ਨਿਕਾਲੇ ਜਾਏਗੀ ਇਸਤਮੌਨਗਰ ਪ੍ਰਕਾਸ਼ ਮੰਦਰ ਤੋਂ ਵੱਖ-ਵੱਖ ਇਥੋਂ ਕੁਸ਼ਮਪੁਰ ਵੱਖ-ਵੱਖ ਬਜ਼ਾਰਾਂ ਦੇ ਵਿੱਚ ਹੁੰਦੀ ਹੋਈ ਤੇ ਇਸ ਨਾਲ ਲੱਕੜ ਤੇ ਲੱਕੜ ਮੰਡੀ ਜਾਏਗੀ ਲੱਕੜ ਮੰਡੀ ਤੋਂ ਬਾਗ ਤੇ ਗੱਲਿਆਂ ਵਾਲੇ ਬਾਗ ਗੱਲਿਆਂ ਵਾਲਾ ਬਾ ਤਰਨ ਸਿੰਘ ਮਾਰਕੀਟ ਤਰਨ ਸਿੰਘ ਤੋਂ ਮਾਰਕੀਟ ਤੋਂ ਆਪਣਾ ਕਟੜਾ ਜਮਸਨ ਕਟੜਾ ਜਮਸਨ ਤੋਂ ਆਪਣਾ ਗੋਦਾਮ ਲਾਗਦਾਮ ਤੋਂ ਹਾਲ ਗੇਟ ਤੇ ਸਮਾਪਤੀ ਇਸਤਮੋਗਨਗਰ ਹੋਏਗੀ ਤੇ ਸਾਰੇ ਮੈਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ 648 ਜਨ ਨਗਰ ਕੀਰਤਨ ਦੀ ਤੇ ਇਹ ਜਿਹੜੀ ਸ਼ੋਭਾ ਯਾਤਰਾ ਇਸਤਮੋਗਨ ਸੀਬਲਾਗ ਤੋਂ ਕੱਢੀ ਜਾਏਗੀ ਲੰਗਰ ਦਾ ਇੰਤਜ਼ਾਮ ਕੱਲ ਸਵੇਰ ਤੋਂ 5 ਵਜੇ ਤੋਂ ਕੀਰਤਨ ਦਰਬਾਰ ਹੋਏਗਾ ਮੰਦਿਰ ਦੇ ਵਿੱਚ ਤੇ ਔਰ ਲੰਗਰ ਦਾ ਪੂਰਾ ਟੁੱਟ ਲੰਗਰ ਚ ਵਰਤਾਇਆ ਜਾਏਗਾ ਔਰ ਉਤ ਤੋਂ ਬਾਅਦ ਰਾਗੀ ਜਿੱਥੇ ਲੱਗੇ ਜਾਣਗੇ ਸਵੇਰ ਤੋਂ ਚੱਲਣਗੇ ਤੇ ਸ਼ਾਮੇ 12 1 ਵਜੇ 1 ਵਜੇ ਵੱਜੋਗੇ 2 2 ਵਜੇ ਨਗਰਾ ਦੇ ਹਾਂਜੀ ਅੱਜ ਦੇ ਸ਼ੁਭ ਦਿਹਾੜੇ ਦੇ ਸ਼ਹਿਰ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਕੋਟੀ ਕੋਟੀ ਦੇਸ਼ਾਂ ਦੇਸ਼ਾਂ ਵਿੱਚ ਦੇਸ਼ਾਂ ਵਿੱਚ ਵੀ ਵਧਾਈ ਸਾਰਿਆਂ ਨੂੰ ਜੋ ਬੁਲੇਈ ਸੋ ਨਰਭੈ ਸਤਗੁਰ ਵਿਦਾਸ ਮਹਾਰਾਜ ਕੀ ਜੈ ਅੱਜ ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਸਤਗੁਰ ਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਗੁਰਪ੍ਰਬ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਪੂਰੇ ਇੰਡੀਆ ਵਿੱਚ ਬੜੀ ਹੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਅੱਜ ਦਾ ਜੋ ਕਿ ਨਗਰ ਕੀਰਤਨ ਸ਼੍ਰੀ ਗੁਰ ਵਿਦਾਸ ਮਹਾਰਾਜ ਜੀ ਦੀ ਪਾਲਕੀ ਸਵਾਰੀ ਨਿਕਾਲੀ ਜਾਏਗੀ ਮੌਲਾਇਸਟ ਮੋਹਨਨਗਰ ਸੀ ਬਲਾਕ ਇਸਟ ਮੋਹਨਨਗਰ ਸਤਗੁਰ ਰਵਿਦਾਸ ਪ੍ਰਕਾਸ਼ ਮੰਦਿਰ ਦੀ ਤਰਫੋਂ ਨਗਰ ਕੀਰਤਨ ਦਾ ਆਰੰਭ ਹੋਏਗਾ ਜੋ ਕਿ ਹਉਮੋਮਾ ਕੇ ਪੂਰੇ ਅੰਮ੍ਰਿਤਸਰ ਸ਼ਹਿਰ ਵਿੱਚੋਂ ਹਉਮੋਮਾ ਕੇ ਵੱਖ-ਵੱਖ ਇਲਾਕਿਆਂ ਚ ਹੁੰਦਾ ਹੈ ਵਾਪਸੀ ਆਪਣੇ ਸਤਗੁਰ ਰਵਿਦਾਸ ਪ੍ਰਕਾਸ਼ ਮੰਦਿਰ ਵਿੱਚ ਪਹੁੰਚੇਗਾ ਅਤੇ ਇਸ ਸਬੰਧ ਵਿੱਚ ਆਪਾਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਪੂਰੇ ਲੋਕਾਂ ਨੂੰ ਸਾਰਿਆਂ ਨੂੰ ਸੰਸਾਰ ਨੂੰ ਸਤਗੁਰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਕੋਟੀ ਕੋਟੀ ਵਧਾਈ ਦਿੰਨੇ ਹਾਂ ਅਤੇ ਕੱਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੰਦਰ ਵਿੱਚ ਅਟੁੱਟ ਲੰਗਰ ਦਾ ਆਯੋਜਨ ਕੀਤਾ ਗਿਆ ਹੈ ਸੰਗਤਾਂ ਅੱਗੇ ਮੋਹੱਲਾ ਨਿਵਾਸੀਆਂ ਅੱਗੇ ਸਾਰੇ ਅੱਗੇ ਬੇਨਤੀ ਹੈ ਕਿ ਹਮੋਂ ਹਮ ਆ ਕੇ ਮੰਦਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੋ ਕਿ ਗੁਰੂ ਮਹਾਰਾਜ ਦਾ ਅਟੁੱਟ ਲੰਗਰ ਲਗਾਇਆ ਜਾਏਗਾ ਅਤੇ ਸਵੇਰੇ 11 ਵਜੇ ਤੋਂ ਕੀਰਤਨ ਦਰਬਾਰ ਸਜਾਇਆ ਜਾਏਗਾ ਜੋ ਕਿ ਰਾਤ ਨੂੰ 12 ਵਜੇ ਤੱਕ ਜੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੇਕ ਕੱਟਿਆ ਜਾਏਗਾ ਉਸ ਉਪਲਖਸ਼ ਵਿੱਚ ਕੀਰਤਨ ਦਰਬਾਰ ਚੱਲੇਗਾ ਸਾਰਿਆਂ ਨੂੰ ਖੁੱਲਾ ਸੱਦਾ ਹੈ ਸਾਰਿਆਂ ਨੂੰ ਕੋਟੀ ਕੋਟੀ ਧੰਨਵਾਦ ਲੱਖ ਲੱਖ ਵਧਾਈਆਂ ਦਿੰਨੇ ਆਪਾਂ ਆਪਣੀ ਕਮੇਟੀ ਵੱਲੋਂ ਸਤਗੁਰ ਵਿਦਾਸ ਪ੍ਰਕਾਸ਼ ਮੰਦਰ ਦੀ ਤਰਫੋਂ ਜੈ ਗੁਰਦੇਵ ਧੰ ਗੁਰਦੇਵ